ਕੀ RSS ਹੁਣ ਪੰਜਾਬ ਦੇ ਵਿੱਚ SGPC ਦੀਆਂ ਚੋਣਾਂ ਲੜਨ ਨੂੰ ਲੈ ਕੇ ਤਿਆਰੀ ਕਰ ਰਹੀ ਹੈ? ਰਵਨੀਤ ਬਿੱਟੂ ਦੇ ਵੱਲੋਂ ਦਿੱਤੇ ਗਏ RSS ਨੂੰ ਲੈ ਕੇ ਬਿਆਨ ਦੇ ਉੱਤੇ ਪੰਥਕ ਕਹਾਉਣ ਵਾਲੇ ਲੀਡਰ ਚੁੱਪ ਕਿਉਂ ਨੇ? ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Puadh TV Punjab। ਪਿਛਲੇ ਦਿਨੀ ਕੇਂਦਰੀ ਮੰਤਰੀ ਰਵਨੀਤ ਬਿੱਟੂ ਦੇ ਵੱਲੋਂ ਦਿੱਤੇ ਗਏ ਬਿਆਨ ਦੇ ਲੈ ਕੇ ਰਾਜਪੁਰਾ ਦੀ ਅਨਾਜ ਮੰਡੀ ਦੇ ਵਿੱਚ ਜਿਸ ਤਰ੍ਹਾਂ RSS ਨੂੰ ਲੈ ਕੇ ਇੱਕ ਵੱਡਾ ਬਿਆਨ ਦਿੱਤਾ ਸੀ, ਪਰ ਹਾਲੇ ਤੱਕ ਉਸ ਬਿਆਨ ਦੇ ਉੱਤੇ ਕਿਸੇ ਚੋਟੀ ਦੇ ਲੀਡਰ ਦਾ ਪ੍ਰਤੀਕਰਮ ਸਾਹਮਣੇ ਨਹੀਂ ਆਇਆ। ਜੇਕਰ ਦੇਖਿਆ ਜਾਵੇ, ਭਾਵੇਂ ਉਹ ਸ਼੍ਰੋਮਣੀ ਅਕਾਲੀ ਦਲ ਦੀ ਪੰਥਕ ਪਾਰਟੀ ਕਹਾਉਣ ਵਾਲੇ ਮੁਖੀ ਸੁਖਬੀਰ ਸਿੰਘ ਬਾਦਲ ਹੋਣ ਜਾਂ ਫਿਰ ਨਵੇਂ-ਨਵੇਂ ਬਣੇ ਅਕਾਲੀ ਦਲ ਦੇ ਪ੍ਰਧਾਨ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਣ ਜਾਂ ਫਿਰ ਸਿੱਖਾਂ ਦੀ ਨੁਮਾਇੰਦਗੀ ਕਰਦੀ SGPC ਦੇ ਪ੍ਰਧਾਨ ਜਾਂ ਹੋਰ ਅਹੁਦੇਦਾਰ ਹੋਣ, ਨਾ ਤਾਂ ਕਿਸੇ ਦੇ ਵੱਲੋਂ ਇਹ ਜਿਹੜੇ ਬਿਆਨ ਦਿੱਤੇ ਗਏ ਨੇ, ਜਿਸ ਤਰ੍ਹਾਂ ਪੰਥਕ ਦੇ ਮਸਲੇ ਦਾ ਲੈ ਕੇ ਗੱਲ ਦੇਖੀ ਜਾਵੇ ਤਾਂ SGPC ਦੇ ਪ੍ਰਧਾਨ ਜਾਂ ਹੋਰ ਅਹੁਦੇਦਾਰ ਹੋਣ ਤੇ ਨਾ ਹੀ ਹੋਰ ਉਹ ਲੀਡਰ ਜਿਹੜੇ ਨਿੱਤ ਪੰਥ ਦਾ ਪਾਠ ਪੜ੍ਹਾਉਂਦੇ ਆਮ ਹੀ ਸਟੇਜਾਂ ਦੇ ਉੱਤੋਂ ਵੱਡੇ ਵੱਡੇ ਜਿਹੜੇ ਭਾਸ਼ਣ ਦਿੰਦੇ ਨੇ। ਆਓ ਤੁਸੀਂ ਪਹਿਲਾਂ ਇੱਕ ਵਾਰੀ ਜਿਸ ਤਰ੍ਹਾਂ ਉਹ ਬਿਆਨ ਸੀ ਉਹਨਾਂ ਦਾ, ਉਹ ਤੁਸੀਂ ਬਿਆਨ ਸੁਣੋ। ਇਸ ਦੇ ਉੱਤੇ ਪੂਰੀ ਗੱਲਬਾਤ ਵੀ ਕਰਾਂਗੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਿੱਖ ਸੰਸਥਾਵਾਂ ਨੂੰ ਤੋੜਨ ਦਾ ਇਲਜ਼ਾਮ RSS ਤੇ ਲਗਾਏ ਹੋਏ ਨੇ। ਆਪਣੇ ਵਿਸ਼ੇਸ਼ ਪੰਥਕ ਇਜਲਾਸ ਜਾਂ ਜਨਰਲ ਇਜਲਾਸਾਂ ਦੇ ਵਿੱਚ ਵੀ ਇਸ ਦਾ ਜ਼ਿਕਰ ਕੀਤਾ ਹੋਇਆ ਹੈ।
ਕੱਲ ਪ੍ਰਧਾਨ ਮੰਤਰੀ ਜੀ ਨੇ, ਅਖੀਰਲੀ ਗੱਲ ਕਰਕੇ ਮੈਂ ਬੰਦ ਕਰਨ ਲੱਗਿਆ, ਪ੍ਰਧਾਨ ਮੰਤਰੀ ਜੀ ਨੇ RSS ਦੀ ਗੱਲ ਕੀਤੀ, ਲਾਲ ਕਿਲੇ ਤੋਂ ਕੀਤੀ। ਮੈਂ ਜਾਣਦਾ ਇਹ ਗੱਲਾਂ ਕਰਦੇ RSS ਦੀਆਂ, ਮੈਂ ਪਹਿਲਾਂ ਵੀ ਦੇਖਿਆ, ਪਰ ਅੱਜ ਇਹ RSS ਆ ਜਿਹਨੇ ਜ਼ਿੰਮੇਵਾਰੀ ਲਈ ਮੇਰੇ ਲੁਧਿਆਣੇ ਤੋਂ ਪਹਿਲਾਂ ਸਾਰਾ ਪੈਸਾ RSS ਇਕੱਠੀ ਕਰਕੇ ਪੰਜਾਬ ਦੀ ਮਾਓਵਾਦੀਆਂ 'ਚ ਦਿੰਦੀ ਸੀ ਵੀ ਮਾਓਵਾਦੀ ਖਤਮ ਹੋ ਜਾਣ, ਸਾਰੇ ਮਾਓਵਾਦੀ ਖਤਮ ਹੋ ਗਏ ਤੇ ਹੁਣ ਸਾਰੀ ਜ਼ਿੰਮੇਵਾਰੀ RSS ਨੇ ਸਾਰਾ ਪੈਸਾ ਜਿਹੜਾ ਉਧਰ ਭੇਜਦੇ ਸੀ, ਇਹ ਜ਼ਿੰਮੇਵਾਰੀ ਲਈ ਵੀ ਅਸੀਂ ਪੰਜਾਬ 'ਚ ਜਿੰਨੇ ਵੀ ਧਰਮ ਬਦਲ ਕੇ ਸਿੱਖਾਂ ਨੂੰ ਈਸਾਈ ਬਣਾਇਆ, 5 ਸਾਲ ਦੇ ਅੰਦਰ ਅੰਦਰ RSS ਨੇ ਜ਼ਿੰਮੇਵਾਰੀ ਲੈ ਕੇ ਸਾਰੇ ਸਿੱਖ ਦੁਬਾਰਾ ਈਸਾਈ ਬਣਿਆਂ ਨੂੰ ਅਸੀਂ ਸਿੱਖੀ 'ਚ ਜੋੜਾਂਗੇ। ਇਹ ਕੋਈ ਸੰਸਥਾ ਗੱਲ ਕਰ ਸਕਦੀ ਹੈ? ਇਹ ਕੀ ਮੁਕਾਬਲਾ ਕਰਨਗੇ? ਉਹ ਨੇ ਜਿਹੜੇ ਸਿੱਖੀ ਛੱਡ ਕੇ ਗਏ, ਦੁਬਾਰਾ ਸਿੱਖੀ ਜੋੜਨ ਦੀ ਗੱਲ ਕੀਤੀ, ਨਾ ਅਕਾਲੀਆਂ ਨੇ ਕੀਤੀ, ਨਾ SGPC ਵਾਲਿਆਂ ਨੇ ਕੀਤੀ, ਨਾ ਕਿਸੇ ਹੋਰ ਨੇ ਕੀਤੀ। ਇਹ ਐਡੇ ਫੈਸਲੇ ਵੱਡੇ ਲੈ ਸਕਦੀ ਆ। ਅਖੀਰ 'ਚ ਪ੍ਰਧਾਨ ਮੰਤਰੀ, ਅੱਜ ਮੈਂ ਪਿੰਡ ਪਿੰਡ ਇੱਕ ਅਖੀਰ 'ਚ ਵਧਾਈ ਦੇਣੀ ਆ ਸਾਡੇ ਪਾਰਟੀ ਨੂੰ, ਜਿਨ੍ਹਾਂ ਨੇ ਕੈਂਪ ਲਾਉਣੇ ਸ਼ੁਰੂ ਕੀਤੇ। ਅੱਜ ਹਰ ਕੈਂਪ ਜਿਹੜਾ ਏ ਉਹ ਪਿੰਡ 'ਚ ਲੱਗ ਰਿਹਾ। ਮੇਰੇ ਭਰਾਵੋ, ਜਿੰਨੀਆਂ ਸੈਂਟਰ ਦੀਆਂ ਸਕੀਮਾਂ, ਚਾਹੇ ਆਟੇ ਦਾਲ ਤੋਂ ਲੈ ਕੇ ਨੌਕਰੀਆਂ ਤੱਕ ਲੈ ਲਓ, ਸਭ ਸੈਂਟਰ ਸਰਕਾਰ ਦੀਆਂ ਸਕੀਮਾਂ ਨੇ ਕੱਲੇ ਕੱਲੇ ਪਿੰਡ 'ਚ। ਜੇ ਤੁਸੀਂ ਕਿਤੇ BJP ਬਣਾਤੀ ਤਾਂ ਤੁਸੀਂ ਆ ਪੰਜਾਬ ਦਾ ਕਰਜ਼ਾ ਵੀ ਮਾਫ, ਨੌਜਵਾਨਾਂ ਨੂੰ ਨੌਕਰੀਆਂ ਵੀ ਮਿਲਣਗੀਆਂ।
ਜਿਸ ਤਰ੍ਹਾਂ ਤੁਸੀਂ ਸੁਣਿਆ ਕਿ ਰਵਨੀਤ ਬਿੱਟੂ ਦੇ ਪੰਜਾਬ 'ਚ RSS ਦੇ ਵੱਲੋਂ ਸਿੱਖਾਂ ਨੂੰ ਮੁੜ ਘਰ ਵਾਪਸੀ ਕਰਾਉਣ ਦੇ ਲਈ ਬਣਾਈ ਗਈ ਰਣਨੀਤੀ ਕੋਈ ਸਮਾਜਿਕ ਜਾਂ ਧਾਰਮਿਕ ਸੇਵਾ ਨਹੀਂ, ਸਗੋਂ ਇਹ ਪੰਜਾਬ ਦੀਆਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੀ ਤਿਆਰੀ ਹੈ।
ਇਹ ਰਣਨੀਤੀ ਤੋਂ ਬਾਕੀ ਪਾਰਟੀਆਂ ਨੂੰ ਬਹੁਤ ਸੰਭਲ ਕੇ ਚੱਲਣਾ ਪੈਣਾ, ਕਿਉਂਕਿ ਇਹ ਵੀ ਪਿਛਲੇ ਦਿਨਾਂ ਦੇ ਵਿੱਚ ਆਮ ਹੀ ਕਿਹਾ ਜਾਂਦਾ ਸੀ ਕਿ ਦਿੱਲੀ 'ਚ ਅਰਵਿੰਦ ਕੇਜਰੀਵਾਲ ਦੀਆਂ ਜੜ੍ਹਾਂ ਪੁੱਟਣ ਵਾਲੀ BJP ਦੇ ਪਿੱਛੇ ਖੜੀ RSS ਸੀ, ਜਿਸ ਨੇ ਜ਼ਮੀਨੀ ਪੱਧਰ ਦੇ ਉੱਤੇ BJP ਦੇ ਲਈ ਵਧੀਆ ਖੇਡਣ ਦੇ ਲਈ ਸਿਆਸੀ ਪਿੱਚ ਤਿਆਰ ਕੀਤੀ। ਇਹ ਆਮ ਚਰਚਾ ਰਹੀ ਹੈ। ਪਿਛਲੇ ਦਿਨਾਂ ਦੇ ਵਿੱਚ BJP ਦੀ ਦਿੱਲੀ ਜਿੱਤਣ ਵਾਲੀਆਂ ਚੋਣਾਂ 'ਚ ਅਹਿਮ ਭੂਮਿਕਾ ਰਹੀ ਹੈ। ਸੋ ਦੂਜੇ ਪਾਸੇ ਜੇਕਰ ਆਪਾਂ ਗੱਲ ਕਰੀਏ ਕਿ ਪੰਜਾਬ ਦੇ ਚੋਟੀ ਦੇ ਲੀਡਰ ਰਵਨੀਤ ਬਿੱਟੂ ਦੇ ਇਸ ਬਿਆਨ ਦਾ ਜਵਾਬ ਹਾਲੇ ਤੱਕ ਕਿਉਂ ਨਹੀਂ ਦਿੱਤਾ? 24 ਘੰਟੇ ਬੀਤ ਜਾਣ ਮਗਰੋਂ ਵੀ ਕੀ ਉਹ ਡਰਦੇ ਨੇ RSS ਤੋਂ? ਨਾ ਤਾਂ ਸੁਖਬੀਰ ਬਾਦਲ ਜਾਂ ਫਿਰ ਉਹਨਾਂ ਦੀ ਮੌਜੂਦਾ ਲੀਡਰਸ਼ਿਪ ਨੇ ਕੋਈ ਬਿਆਨ ਦਿੱਤਾ, ਕਿਉਂਕਿ RSS ਨੇ ਇਲਜ਼ਾਮ ਲਾਉਂਦੇ ਰਹੇ ਨੇ ਕਿ ਇਹ ਸਿੱਖਾਂ ਦੇ ਧਾਰਮਿਕ ਮਾਮਲਿਆਂ ਦੇ ਵਿੱਚ ਦਖਲਅੰਦਾਜ਼ੀ ਕਰ ਰਹੀ ਹੈ, ਭਾਜਪਾ ਦੇ ਇਸ਼ਾਰਿਆਂ ਤੇ ਸਿੱਖ ਸੰਸਥਾਵਾਂ ਨੂੰ ਤੋੜਨ 'ਚ ਲੱਗੀ ਹੋਈ ਹੈ। ਸ਼੍ਰੋਮਣੀ ਕਮੇਟੀ ਨੇ ਤਾਂ RSS ਦੇ ਵਿਰੁੱਧ ਮਤੇ ਵੀ ਪਾਏ ਹੋਏ ਨੇ। ਵਿਸ਼ੇਸ਼ ਪੰਥਕ ਇਜਲਾਸ ਦੀ ਗੱਲ ਕਰ ਲਈਏ ਜਾਂ ਫਿਰ ਜਿਸ ਤਰ੍ਹਾਂ ਜੋ ਜਨਰਲ ਇਜਲਾਸ ਦੀ ਗੱਲ ਕਰ ਲਈਏ, 30 ਸਤੰਬਰ 2022 ਨੂੰ ਇੱਕ ਮਤੇ ਦੇ ਵਿੱਚ ਕਿਹਾ ਗਿਆ ਸੀ ਕਿ SGPC ਨੂੰ ਤੋੜਨ ਦੇ ਲਈ ਸਿੱਖ ਵਿਰੋਧੀ ਸ਼ਕਤੀਆਂ ਇਕਜੁੱਟ ਹੋ ਕੇ ਕੰਮ ਕਰ ਰਹੀਆਂ ਨੇ। ਕਾਂਗਰਸ ਤਾਂ ਪਹਿਲਾਂ ਹੀ ਸਿੱਖ ਵਿਰੋਧੀ ਰਹੀ ਹੈ, ਉਸ ਨੂੰ ਚਲਾਉਣ ਦੇ ਲਈ RSS ਵੀ ਕਾਂਗਰਸ ਦੇ ਕਦਮਾਂ ਤੇ ਚੱਲ ਰਹੀ ਹੈ। ਉਹਨਾਂ ਨੇ ਕਿਹਾ ਸੀ ਕਿ ਜਿਹੜੀ ਇਹ ਹਰਿਆਣਾ ਕਮੇਟੀ ਐਕਟ 2014 ਬਣੀ, ਉਸ ਨੂੰ ਸੁਪਰੀਮ ਕੋਰਟ ਵੱਲੋਂ ਮਾਨਤਾ RSS ਦੀ ਸ਼ਹਿ ਤੇ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਸੀ ਕਿ ਹਰਿਆਣਾ ਕਮੇਟੀ ਦਾ ਬੀਜ ਕਾਂਗਰਸ ਨੇ ਬੀਜਿਆ ਸੀ ਤੇ ਇਸ ਨੂੰ ਪਾਣੀ ਭਾਰਤੀ ਜਨਤਾ ਪਾਰਟੀ ਨੇ ਦਿੱਤਾ। ਦੂਜੇ ਪਾਸੇ ਇਹ ਗੱਲਾਂ ਕੀਤੀਆਂ ਗਈਆਂ ਸੀ ਕਿ ਮਤੇ ਦੇ ਵਿੱਚ ਕਿ SGPC ਨੂੰ ਤੋੜਨ ਦੇ ਲਈ RSS ਤੇ ਕਾਂਗਰਸ, BJP, Aam Aadmi party ਦੀਆਂ ਚਾਲਾਂ ਨੂੰ ਨਸ਼ਰ ਕੀਤਾ ਜਾਵੇਗਾ, ਕਿ ਇਹ ਸਾਰੀਆਂ ਧਿਰਾਂ RSS ਦੇ ਇਸ਼ਾਰੇ ਦੇ ਉੱਤੇ ਹੀ ਕੰਮ ਕਰ ਰਹੀਆਂ ਨੇ, ਕਿਉਂਕਿ ਉਦੋਂ ਤਾਂ RSS ਦੇ ਮੁੱਖ ਨੇ ਜਿਹੜੇ ਮੁਖੀ ਸੀ ਉਹਨੇ ਬਿਆਨ ਦਿੱਤਾ ਸੀ ਕਿ ਦੇਸ਼ ਦਾ ਹਰ ਨਾਗਰਿਕ ਧਰਮ ਤਬਦੀਲ ਕੀਤੇ ਬਿਨਾਂ ਹੀ ਹਿੰਦੂ ਹੈ। ਇਸੇ ਤਰ੍ਹਾਂ 30 ਮਾਰਚ 2002 ਦੇ ਵਿੱਚ ਜਨਰਲ ਇਜਲਾਸ ਦੌਰਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਮਤਾ ਪਾਇਆ ਗਿਆ ਸੀ ਕਿ RSS ਸੰਗਠਨ ਦੇ ਵੱਲੋਂ ਪਿਛਲੇ ਦਿਨੀ ਜਾਰੀ ਕੀਤੇ ਗਏ ਬਿਆਨ ਕਿ ਘੱਟ ਗਿਣਤੀਆਂ ਨੂੰ ਬਹੁ ਗਿਣਤੀ ਦੇ ਰਹਿਮੋ ਕਰਮ ਤੇ ਰਹਿਣਾ ਪਵੇਗਾ, ਨਾ ਕੇਵਲ ਮੰਦਭਾਗਾ ਹੈ ਬਲਕਿ ਭਾਰਤੀ ਸੰਵਿਧਾਨ ਦਾ ਘੋਰ ਨਿਰਾਦਰ ਵੀ ਹੈ। ਇਸੇ ਤਰ੍ਹਾਂ 9 ਨਵੰਬਰ 2022 ਨੂੰ ਜਨਰਲ ਇਜਲਾਸ ਦੇ ਵਿੱਚ ਇਹ ਮਤਾ ਪਾਇਆ ਗਿਆ ਸੀ ਕਿ RSS ਦੀ ਸ਼ਹਿ ਤੇ ਬਹੁ ਗਿਣਤੀਆਂ ਨੂੰ ਉਭਾਰਨ ਦੇ ਏਜੰਡੇ ਤਹਿਤ ਕੇਂਦਰ ਦੀ ਭਾਜਪਾ ਸਰਕਾਰ ਦੇ ਵੱਲੋਂ ਸਮੁੱਚੇ ਦੇਸ਼ ਅੰਦਰ ਯੂਨੀਫਾਰਮ ਸਿਵਲ ਕੋਡ ਲਾਗੂ ਕਰਨ ਦੀ ਯੋਜਨਾ ਦੀ ਕਰੜੇ ਸ਼ਬਦਾਂ ਦੇ ਵਿੱਚ ਨਿੰਦਿਆ ਕਰਦਾ ਹੈ। ਕਹਿਣ ਦਾ ਮਤਲਬ ਇਹ ਹੈ ਕਿ ਹੁਣ ਸਿੱਖ ਲੀਡਰਸ਼ਿਪ ਚੁੱਪ ਕਿਉਂ ਹੈ? ਕੀ ਮੰਨ ਲੈਂਦੇ ਆ ਕਿ ਆਮ ਆਦਮੀ ਪਾਰਟੀ, ਕਾਂਗਰਸ ਤਾਂ ਸਿੱਖ ਵਿਰੋਧੀ ਪਾਰਟੀਆਂ ਮੰਨਦੇ ਨੇ?
ਪੰਥਕ ਪਾਰਟੀ ਕਹਾਉਣ ਵਾਲੇ ਆਪ ਖੁਦ ਕਿਉਂ ਨਹੀਂ ਇਸ ਮਸਲੇ ਤੇ ਬੋਲ ਰਹੇ? SGPC ਕੋਈ ਨਵੀਂ ਜਥੇਬੰਦੀ ਨਹੀਂ, ਸਗੋਂ 100 ਸਾਲ ਤੋਂ ਵੱਧ ਕੁਰਬਾਨੀਆਂ ਭਰਿਆ ਇਤਿਹਾਸ ਹੈ। RSS ਦੀ ਕੀ ਦੇਣ ਹੈ ਭਾਰਤ ਨੂੰ? ਪਰ ਅੱਜ ਲਗਾਤਾਰ ਸਿੱਖ ਸਿਧਾਂਤਾਂ ਤੋਂ ਦੂਰ ਹੁੰਦੀ ਜਾ ਰਹੀ ਸਿੱਖੀ ਤੇ ਸਿੱਖ ਲੀਡਰਸ਼ਿਪ ਸਿੱਖਾਂ ਦੇ ਭਵਿੱਖ ਦੇ ਲਈ ਚਿੰਤਾ ਦਾ ਵਿਸ਼ਾ ਜ਼ਰੂਰ ਹੈ। ਸਵਾਲ ਹੁਣ ਇੱਥੇ ਇਹ ਖੜਾ ਹੁੰਦਾ ਹੈ ਕਿ ਜਿਸ ਤਰ੍ਹਾਂ ਰਵਨੀਤ ਬਿੱਟੂ ਨੇ RSS ਨੂੰ ਲੈ ਕੇ ਕਿਹਾ ਕਿ ਜਿਹੜੇ ਸਿੱਖੀ ਛੱਡ ਕੇ ਦੁਬਾਰਾ ਸਿੱਖੀ ਜੋੜਨ ਦੀ ਗੱਲ ਕੀਤੀ, ਅਕਾਲੀਆਂ ਨੇ ਕੀਤੀ, ਨਾ ਤਾਂ ਅਕਾਲੀਆਂ ਨੇ ਕੀਤੀ, ਨਾ SGPC ਨੇ ਕੀਤੀ ਹੈ, ਨਾ ਕਿਸੇ ਹੋਰ ਨੇ ਕੀਤੀ ਹੈ। ਇਹ ਐਡੇ ਵੱਡੇ ਫੈਸਲੇ ਲੈ ਸਕਦੀ ਹੈ, ਤਾਂ ਹੁਣ RSS ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਲੜਨ ਦੀ ਤਿਆਰੀ ਕਰ ਰਹੀ ਹੈ ਕਿ ਜਿਸ ਤਰ੍ਹਾਂ ਦੀ ਹੁਣ ਰਵਨੀਤ ਬਿੱਟੂ ਦੇ ਬਿਆਨ ਦਾ ਜੇਕਰ ਆਪਾਂ ਦੇਖੀਏ, ਜੋ ਰਾਜਪੁਰਾ ਦੇ ਵਿੱਚ ਅਨਾਜ ਮੰਡੀ ਦੇ ਦੌਰਾਨ ਦਿੱਤਾ ਗਿਆ ਸੀ ਉਹਨਾਂ ਦੇ ਵੱਲੋਂ। ਸੋ ਐਨੀ ਗੱਲ ਜ਼ਰੂਰ ਹੈ ਕਿ ਪੰਜਾਬ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਸਿੱਖ ਮਸਲੇ ਪਾਰਟੀਵਾਦ ਤੇ ਭਾਰੂ ਹੋ ਰਹੇ ਨੇ। ਜਿਸ ਤਰ੍ਹਾਂ ਮਨਜਿੰਦਰ ਸਿੰਘ ਸਿਰਸਾ ਦੇ ਵੱਲੋਂ ਲਗਾਤਾਰ ਜਦੋਂ ਕੋਈ ਵਿਰੋਧੀ ਸਿੱਖ ਵਿਰੋਧੀ ਗੱਲ ਕਰ ਜਾਂਦਾ ਹੈ ਤਾਂ ਉਹ ਉਸੇ ਵਕਤ ਟਵੀਟ ਜਾਂ ਵੀਡੀਓ ਜਾਰੀ ਕਰਕੇ ਬੋਲਦੇ ਨੇ। ਪਰ ਜਦੋਂ ਪਿਛਲੇ ਦਿਨਾਂ ਦੇ ਵਿੱਚ 15 ਅਗਸਤ ਤੇ ਆਜ਼ਾਦੀ ਦੇ ਦਿਵਸ ਦੇ ਮੌਕੇ ਸਿੱਖ ਸਰਪੰਚ ਨੂੰ ਲਾਲ ਕਿਲੇ 'ਚ ਸਨਮਾਨ ਲੈਣ ਦੇ ਲਈ ਜਿਹੜਾ ਸਨਮਾਨ ਲੈਣ ਦੇ ਲਈ ਜਾਣਾ ਸੀ, ਜਾਣ ਨਹੀਂ ਦਿੱਤਾ ਸੀ ਕਿਉਂਕਿ ਉਸਨੇ ਕਿਰਪਾਨ ਪਾਈ ਹੋਈ ਸੀ। ਇਸੇ ਤਰ੍ਹਾਂ ਪੰਜਾਬ ਦੇ ਵਿੱਚ ਅਕਾਲੀ ਦਲ ਬਾਦਲ ਦਾ ਹਾਲ ਹੈ, ਇਸੇ ਤਰ੍ਹਾਂ ਨਵੇਂ ਬਣੇ ਅਕਾਲੀ ਦਲ ਦਾ ਹਾਲ ਹੈ, ਇਸੇ ਤਰ੍ਹਾਂ SGPC ਦਾ ਹਾਲ ਹੈ। ਜਦੋਂ ਕੋਈ ਗਲਤੀ ਬਾਦਲ ਦਲ ਕਰਦਾ ਹੈ ਤਾਂ ਚੁੱਪ, ਜੇ ਦੂਜੇ ਕਰਦੇ ਨੇ ਤਾਂ ਸਿੱਖੀ ਨੂੰ ਖਤਰਾ। ਜੇ ਸਾਡਾ ਇਸ ਵੀਡੀਓ ਦੇ ਵਿੱਚ ਜਰੀਏ ਕਹਿਣ ਦਾ ਮਤਲਬ ਇਹ ਹੈ ਕਿ ਅੱਜ ਪੰਜਾਬ ਦੇ ਵਿੱਚ ਸਿੱਖ ਤੇ ਸਿੱਖੀ ਦੇ ਨਾਲ ਸਿਆਸਤ ਕੀਤੀ ਜਾ ਰਹੀ ਹੈ। ਭਾਵੇਂ ਨਵੇਂ ਬਣੇ ਅਕਾਲੀ ਦਲ ਜਦੋਂ ਬੋਲਦਾ ਤਾਂ ਜੇਕਰ ਜਿਹੜੇ ਸੱਤਾ ਜੋ ਆਪਾਂ ਕਹਿ ਲਈਏ, ਜੇ ਸੱਤਾ ਧਿਰ ਦੀ ਗੱਲ ਕਰ ਲਈ ਜਾਂ ਫਿਰ ਅਕਾਲੀ ਦਲ ਬਾਦਲ ਦੀ ਗੱਲ ਕਰ ਲਈ, ਜਦੋਂ ਉਹ ਗਲਤੀ ਕਰਦੇ ਫਿਰ ਬੋਲਦੇ ਨੇ, ਪਰ ਜਦੋਂ ਖੁਦ ਗਲਤੀ ਹੁੰਦੀ ਹੈ ਉਦੋਂ ਸਾਰੇ ਚੁੱਪ ਕਿਉਂ ਨੇ ਸਿੱਖੀ ਮਸਲੇ ਨੂੰ ਲੈ ਕੇ? ਕਿਤੇ ਨਾ ਕਿਤੇ ਇਸ ਦੇ ਵਿੱਚ ਜਿਹੜੀ ਸਿਆਸਤ ਜਿਹੜੀ ਹੈ ਉਹ ਜ਼ਰੂਰ ਭਾਰੂ ਹੁੰਦੀ ਦਿਖਾਈ ਦੇ ਰਹੀ ਹੈ। ਅੱਜ ਪੰਜਾਬ ਦੇ ਵਿੱਚ ਸਿੱਖੀ ਨਾਲ ਸਿਆਸਤ ਕੀਤੀ ਜਾ ਰਹੀ ਹੈ, ਸਿੱਖ ਦੇ ਭਵਿੱਖ ਦੇ ਲਈ ਖਤਰਨਾਕ ਦੌਰ ਵਾਲੇ ਇਸ਼ਾਰਾ ਹੈ। ਪਰ ਪਿਛਲੇ ਦਿਨਾਂ ਦੇ ਵਿੱਚ ਜੋ ਕੁਝ ਘਟਨਾਵਾਂ ਵੇਖਣ ਨੂੰ ਮਿਲੀਆਂ, ਜਿਸ ਤਰ੍ਹਾਂ ਅੱਜ ਪੰਜਾਬ ਦੇ ਵਿੱਚ ਜੋ ਹਾਲਾਤ ਨੇ ਜਾਂ ਫਿਰ ਜੋ ਸਿੱਖ ਲੀਡਰਸ਼ਿਪ ਦਾ ਖਲਾਰਾ ਕਹਿ ਲਈਏ ਆਪਾਂ ਪਿਆ ਹੋਇਆ, ਜਿਸ ਤਰ੍ਹਾਂ 2 ਦਸੰਬਰ ਤੋਂ ਬਾਅਦ ਜੋ ਕੁਝ ਉਤਰਾਅ ਚੜ੍ਹਾਅ ਸਾਹਮਣੇ ਆਏ ਸੀ, ਪਰ ਹੁਣ ਇਸ ਵਰਤਾਰੇ ਨੂੰ ਲੈ ਕੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ BJP Punjab ਦੇ ਵਿੱਚ ਵੱਡੇ ਪੱਧਰ ਦੇ ਉੱਤੇ ਤਿਆਰੀ ਕਰ ਰਹੀ ਹੈ, ਜਿਸ ਨੂੰ ਲੈ ਕੇ ਹੁਣ ਕਿਤੇ ਨਾ ਕਿਤੇ ਇਸ਼ਾਰਾ ਜ਼ਰੂਰ ਹੈ ਕਿ RSS ਦੇ ਉੱਤੇ ਹੁਣ ਜਿਸ ਤਰ੍ਹਾਂ ਕਿਸੇ ਦੇ ਵੱਲੋਂ ਬਿਆਨ ਨਹੀਂ ਦਿੱਤਾ ਜਾ ਰਿਹਾ, ਕਾਰਨ ਕੀ ਨੇ? ਕੀ BJP ਦੇ ਨਾਲ ਗੱਠਜੋੜ ਨੂੰ ਲੈ ਕੇ ਇਸ ਕਰਕੇ ਚੁੱਪ ਨੇ? ਕਿਉਂਕਿ ਰਵਨੀਤ ਬਿੱਟੂ ਹੋਰਾਂ ਦੇ ਵੱਲੋਂ ਤਾਂ ਜਿਸ ਤਰ੍ਹਾਂ ਬਾਦਲ ਪਰਿਵਾਰ ਦੇ ਉੱਤੇ ਕਿਸਾਨੀ ਮਸਲੇ ਨੂੰ ਲੈ ਕੇ ਗੱਲਬਾਤ ਕੀਤੀ ਗਈ ਸੀ, ਉਸ ਦਾ ਭਾਵੇਂ ਜਵਾਬ ਜ਼ਰੂਰ ਆਇਆ, ਪਰ RSS ਦੇ ਮਸਲੇ ਦੇ ਉੱਤੇ ਚੁੱਪ ਕਿਉਂ ਨੇ? ਕਿਉਂਕਿ ਜਦੋਂ ਜਥੇਦਾਰਾਂ ਨੂੰ ਲਾਹਿਆ ਗਿਆ ਸੀ ਪੰਜਾਬ ਦੇ ਵਿੱਚ ਜੋ 2 ਦਸੰਬਰ ਤੋਂ ਬਾਅਦ, ਤਾਂ ਉਦੋਂ ਵੀ ਇਹ ਗੱਲ ਹੋਈ ਸੀ ਕਿ RSS BJP ਦੇ ਕਹਿਣ ਦੇ ਉੱਤੇ ਜਥੇਦਾਰ ਉਹਨਾਂ ਦੇ ਹੱਥਾਂ ਦੇ ਵਿੱਚ ਖੇਡ ਰਹੇ ਨੇ, ਇਹੋ ਜਿਹੇ ਸ਼ਬਦ ਵੀ ਵਰਤੇ ਗਏ ਸੀ। ਪਰ ਅੱਜ ਇਸ ਦੇ ਉੱਤੇ ਪ੍ਰਤੀਕਰਮ ਦੇਣ ਤੋਂ ਕਿਉਂ ਡਰ ਰਹੇ ਨੇ ਲੀਡਰ? ਕਿਉਂਕਿ ਕੀ ਕਾਰਨ ਕੀ ਨੇ ਇਹਦੇ ਪਿੱਛੇ, ਸਿਆਸੀ ਮਨਸ਼ਾ ਕਿਸੇ ਦੀ ਕੀ ਕੁਝ ਨੇ? ਇਹ ਬੜਾ ਗੰਭੀਰ ਵਿਸ਼ਾ ਅੱਜ ਪੰਜਾਬ ਦੇ ਭਵਿੱਖ ਦੇ ਵਿੱਚ ਹੀ ਨਹੀਂ ਸਗੋਂ ਸਿੱਖਾਂ ਦੇ ਲਈ ਚਿੰਤਾਜਨਕ ਜ਼ਰੂਰ ਹੈ ਕਿ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਡੇਰਾਵਾਦ ਦੀ ਗੱਲ ਕਰ ਲਈਏ ਜਾਂ ਫਿਰ ਦੂਜੇ ਪਾਸੇ ਜਿਸ ਤਰ੍ਹਾਂ ਡੇਰਾਵਾਦ ਨੇ ਸਿੱਖੀ ਦੇ ਸਿਧਾਂਤਾਂ ਦਾ ਘਾਣ ਕੀਤਾ, ਜਿਸ ਤਰ੍ਹਾਂ ਪਹਿਲਾਂ ਹੀ ਡੇਰਾਵਾਦ ਜਿਹੜਾ ਉਹ ਪੰਜਾਬ ਦੇ ਵਿੱਚ ਸਿੱਖਾਂ ਦੇ ਉੱਤੇ ਭਾਰੂ ਹੈ ਇਸ ਵਕਤ ਸਿਆਸੀ ਤੌਰ ਦੇ ਉੱਤੇ ਜ਼ਰੂਰ ਹੈ, ਕਿਉਂਕਿ ਜਿਸ ਤਰ੍ਹਾਂ ਬਾਦਲ ਪਰਿਵਾਰ ਦੇ ਉੱਤੇ ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਉੱਤੇ ਇਹ ਇਲਜ਼ਾਮ ਲੱਗੇ ਸੀ ਕਿ ਜਿਹੜੀ ਸਰਸੇ ਜਿਹੜੇ ਮੁਖੀ ਨੂੰ ਡੇਰੇ ਵਾਲੇ ਨੂੰ ਮਾਫੀ ਦਿੱਤੀ ਗਈ ਸੀ ਜਿਹੜੀ, ਉਹ ਤਾਂ ਕਰਕੇ ਦਿੱਤੀ ਗਈ ਸੀ ਤਾਂ ਕਿ ਉਸ ਦਾ ਸਿਆਸੀ ਲਾਹਾ ਯਾਨੀ ਕਿ ਵੋਟ ਬੈਂਕ ਆਪਣੇ ਵੱਲ ਕੀਤਾ ਜਾ ਸਕੇ। ਪਰ ਵੋਟ ਬੈਂਕ ਤਾਂ ਆਪਣੇ ਵੱਲ ਹੋ ਨਹੀਂ ਸਕਿਆ, ਪਰ ਉਹਨਾਂ ਦੀ ਜਿਹੜੀ ਦਿਸ਼ਾ ਤੇ ਦਸ਼ਾ ਸੀ ਆਮ ਆਦਮੀ ਪਾਰਟੀ ਉਸਦਾ ਲਾਹਾ ਲੈ ਕੇ ਆਪਣੇ ਵੱਲ ਸਾਰਾ ਵੋਟਰ ਲੈ ਕੇ ਖਿੱਚ ਕੇ ਸਰਕਾਰ ਪੰਜਾਬ ਦੇ ਵਿੱਚ ਬਣਾ ਗਈ, ਜਿਸ ਤਰ੍ਹਾਂ ਦੇ ਅੱਜ ਹਾਲਾਤ ਨੇ ਅਕਾਲੀ ਦਲ ਦੇ। ਪਰ ਹੁਣ ਭਵਿੱਖ ਦੇ ਵਿੱਚ ਕੀ ਹੈ, ਕੀ ਹੁਣ RSS Punjab ਦੇ ਵਿੱਚ ਸਿੱਧੇ ਤੌਰ ਦੇ ਉੱਤੇ ਵਿਚਰੇਗੀ? ਭਾਵੇਂ ਪਿਛਲੇ ਲੰਬੇ ਸਮੇਂ ਤੋਂ RSS ਦੇ ਵੱਲੋਂ ਤਿਆਰੀ ਕੀਤੀ ਜਾ ਰਹੀ ਹੈ। ਸੋ ਹੁਣ ਜਿੱਥੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ, ਕਾਂਗਰਸ ਪੰਜਾਬ ਦੀ ਗੱਲ ਕਰ ਲਈਏ, BJP ਦੀ ਗੱਲ ਕਰ ਲਈਏ, ਅਕਾਲੀ ਦਲ ਨਵੇਂ ਦੀ ਗੱਲ ਕਰ ਲਈਏ, ਅਕਾਲੀ ਦਲ ਬਾਦਲ ਦੀ ਗੱਲ ਕਰ ਲਈਏ ਜਾਂ ਫਿਰ ਅਕਾਲੀ ਦਲ ਵਾਰਸੇ ਪੰਜਾਬ ਦੀ ਗੱਲ ਕਰ ਲਈਏ, ਕੀ ਹੁਣ ਇਹਨਾਂ ਦੇ ਨਾਲ ਨਾਲ ਪੰਜਾਬ ਦੇ ਵਿੱਚ RSS ਵੀ ਆਪਣਾ ਜਿਹੜਾ ਵੋਟ ਬੈਂਕ ਹੈ ਉਹ ਮਜ਼ਬੂਤ ਕਰੇਗੀ? ਕਿਉਂਕਿ ਦਿੱਲੀ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਪਿਛਲੇ ਸਮੇਂ ਦੇ ਵਿੱਚ ਜਦੋਂ ਸਰਕਾਰ ਬਣੀ ਸੀ ਤਾਂ ਇਹ ਚਰਚਾ ਜ਼ਰੂਰ ਸੀ ਕਿ ਦਿੱਲੀ ਦੇ ਵਿੱਚ ਸਰਕਾਰ ਬਣਾਉਣ ਦੇ ਵਿੱਚ ਜਿਹੜਾ ਵੱਡਾ ਰੋਲ ਹੈ ਉਹ RSS ਦਾ ਹੈ। ਕਿ ਹੁਣ ਪੰਜਾਬ ਦੇ ਕਸਬਿਆਂ ਦੇ ਵਿੱਚ ਜਾਂ ਫਿਰ ਜਿੱਥੇ ਲੋੜਵੰਦ ਲੋਕ ਨੇ ਉੱਥੇ ਜਾ ਕੇ ਉਹਨਾਂ ਦੀ ਮਦਦ ਕੀਤੀ ਜਾਵੇਗੀ। ਇਸ ਨੂੰ ਲੈ ਕੇ ਹੁਣ ਸਿਆਸੀ ਚਰਚਾਵਾਂ ਸ਼ੁਰੂ ਹੋ ਚੁੱਕੀਆਂ ਨੇ। ਸੋ ਸਾਰੀ ਪਾਰਟੀਆਂ ਪੰਜਾਬ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜੀ 2027 ਦੀ ਸੱਤਾ ਹਾਸਲ ਕਰਨ ਦੇ ਲਈ ਆਪੋ ਆਪਣੇ ਯਤਨ ਕਰ ਰਹੀਆਂ ਨੇ। ਭਾਵੇਂ BJP ਹੁਣ RSS ਦੇ ਰਾਹੀਂ ਆਵੇ ਜਾਂ ਫਿਰ ਅਕਾਲੀ ਦਲ ਪੰਥਕ ਮਸਲੇ ਨੂੰ ਲੈ ਕੇ ਜਿਸ ਤਰ੍ਹਾਂ ਗੱਲ ਕਰ ਰਹੇ ਨੇ, ਜਿਸ ਤਰ੍ਹਾਂ ਨਵਾਂ ਅਕਾਲੀ ਦਲ ਬਾਦਲਾਂ ਨੂੰ ਭੰਡ ਕੇ ਜਾਂ ਫਿਰ ਦੂਜੇ ਪਾਸੇ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਚੱਕ ਕੇ ਉਹ ਕਰ ਰਹੇ ਨੇ, ਤੇ ਅੰਮ੍ਰਿਤਪਾਲ ਹੋਰਾਂ ਦਾ ਇਸ ਦੇ ਵਿੱਚ ਕੀ ਰੋਲ ਰਹੇਗਾ। ਤੇ ਅਗਲੇ ਪਾਸੇ ਜੇਕਰ ਦੇਖਿਆ ਜਾਵੇ ਸਭ ਤੋਂ ਮਜ਼ਬੂਤ ਮੰਨੇ ਜਾ ਰਹੇ ਪੰਜਾਬ ਦੇ ਵਿੱਚ ਕਾਂਗਰਸ ਕੀ 2022 ਦੇ ਵਿੱਚ ਵਾਪਸੀ ਕਰੇਗੀ? ਕਿ ਉਹਨਾਂ ਦੀ ਆਪਸੀ ਜਿਹੜੀ ਨਿੱਜੀ ਰੰਜਿਸ਼ ਹੈ ਕਿ ਉਸ ਨੂੰ ਲੈ ਕੇ ਕੁਝ ਪੰਜਾਬ ਦੇ ਵਿੱਚ ਸਹਿਮਤੀ ਬਣ ਪਾਵੇਗੀ ਲੀਡਰਾਂ ਦੇ ਵਿੱਚ, ਕਿ ਇੱਕ ਮੰਚ ਦੇ ਉੱਤੇ ਚੋਣਾਂ ਲੜ ਪੈਣਗੇ? ਸੋ ਕੀ ਹੋਵੇਗਾ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੀ ਸਿਆਸਤ ਦੇ ਵਿੱਚ? ਇਹ ਹੁਣ ਵੱਡੀ ਹਲਚਲ ਪੰਜਾਬ ਦੇ ਵਿੱਚ ਰਵਨੀਤ ਬਿੱਟੂ ਹੋਰਾਂ ਦੇ ਬਿਆਨ ਤੋਂ ਬਾਅਦ ਸ਼ੁਰੂ ਹੋ ਚੁੱਕੀ ਹੈ। ਤੁਹਾਡੇ ਕੀ ਵਿਚਾਰ ਨੇ ਕਿ ਆਖਰਕਾਰ ਜਿਹੜਾ RSS ਦੇ ਬਿਆਨ ਦੇ ਉੱਤੇ, ਜਿਸ ਤਰ੍ਹਾਂ ਰਵਨੀਤ ਬਿੱਟੂ ਦੇ ਬਿਆਨ ਦੇ ਉੱਤੇ ਅਕਾਲੀ ਲੀਡਰਸ਼ਿਪ ਭਾਵੇਂ ਬਾਗੀ ਹੋਵੇ, ਦਾਗੀ ਹੋਵੇ, ਨਵੇਂ ਹੋਣ, ਪੁਰਾਣੇ ਹੋਣ, ਅਸਲੀ ਹੋਣ, ਨਕਲੀ ਹੋਣ, ਜਾਂ ਫਿਰ ਜਿਹੜੇ ਮਰਜ਼ੀ ਹੋਣ, ਉਹ ਚੁੱਪ ਕਿਉਂ ਨੇ? ਆਪਣੇ ਵਿਚਾਰ ਇਸ ਵੀਡੀਓ ਕਮੈਂਟ ਵਿੱਚ ਜ਼ਰੂਰ ਦਿਓ। ਧੰਨਵਾਦ।